ਖਾਲਸਾ ਪੰਥ ਦੇ ਵਾਰਸੋ, ਪੰਜਾਬ ਦੇ ਵਾਰਸੋ, ਆਪ ਜੀ ਨੂੰ ਨਿਮਰਤਾ ਸਹਿਤ ਕੁਝ ਬੇਨਤੀਆਂ ਕਰਨ ਲੱਗਾ ਹਾਂ। ਉਮੀਦ ਹੈ ਕਿ ਆਪ ਧਿਆਨ ਨਾਲ ਇਸ ਤੇ ਗੌਰ ਕਰੋਗੇ। ਆਪ ਜੀ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਅਦਬੀ, ਨਿੱਤ ਹੋ ਰਹੀ ਬੇਅਦਬੀ ਦਾ ਵਾਸਤਾ, 84 ਦੀਆਂ ਵਿਧਵਾਵਾਂ ਦਾ ਵਾਸਤਾ, ਨੌਜਵਾਨਾਂ ਦੇ ਝੂਠੇ ਮੁਕਾਬਲਿਆਂ ਦਾ ਵਾਸਤਾ, ਤੁਹਾਡੇ ਪੰਜਾਬ ਦੇ ਲੁੱਟੇ ਹੋਏ ਪਾਣੀਆਂ ਦਾ ਵਾਸਤਾ, ਡੈਮਾਂ ਤੇ ਤੁਹਾਡੇ ਕੀਤੇ ਕਬਜ਼ਿਆਂ ਦਾ ਵਾਸਤਾ, ਆਪਾਂ ਇੱਕ ਹੋ ਕੇ ਜਿਹੜਾ 17 ਅਗਸਤ ਵਾਲਾ ਰੈਫਰੇਂਡਮ ਦੀਆਂ ਵੋਟਾਂ ਵਾਲਾ ਦਿਨ, ਉਹ ਨਹੀਂ ਖਿਝਾਉਣਾ, ਕਿਉਂਕਿ ਦੁਸ਼ਮਣ ਨੇ ਸਾਡੇ ਨਾਲ ਭਾਰਤ ਦੇ ਵਿੱਚ ਅਜਿਹਾ ਸਲੂਕ ਕੀਤਾ ਕਿ ਪੰਜਾਬ ਨੂੰ ਹੁਣ ਤੱਕ ਮਾਰਨ ਦੀ ਕੋਸ਼ਿਸ਼ ਕੀਤੀ ਗਈ ਆ, ਸਿੱਖੀ ਸਿਧਾਂਤਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਆ, ਪੰਜਾਬ ਦੇ ਵਾਸੀਆਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਆ, ਪੰਜਾਬ ਦੇ ਕਲਚਰ ਨੂੰ ਨੈਸਤੋ ਨਾਬੂਦ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਇੱਥੇ ਹੀ ਬਸ ਨਹੀਂ, ਬਾਹਰਲੇ ਦੇਸ਼ਾਂ ਵਿੱਚ ਵੀ ਸਾਡੇ ਆ ਕੇ ਕਤਲ ਕੀਤੇ ਜਾ ਰਹੇ ਆ। ਤੇ ਅਸੀਂ ਆਪਣਾ ਫਰਜ਼ ਨਿਭਾਈਏ, 17 ਅਗਸਤ ਨੂੰ ਜਾ ਕੇ ਆਪਣੀ ਵੋਟ ਪਾ ਕੇ ਆਈਏ। ਇਹ ਤੁਹਾਨੂੰ ਉਹ ਗੁਰੂ ਕਲਗੀਧਰ ਦੇ ਪੁੱਤਰਾਂ ਦਾ ਵਾਸਤਾ, ਜਿਨ੍ਹਾਂ ਨੇ ਈਨ ਨਹੀਂ ਸੀ ਮੰਨੀ, ਈਨ ਨਹੀਂ ਸੀ ਕਬੂਲੀ। ਅੱਜ ਬ੍ਰਾਹਮਣਵਾਦ ਸਾਨੂੰ ਈਨ ਕਬੂਲਣ ਤੇ ਤੁਲਿਆ ਹੋਇਆ ਹੈ, ਪਰ ਅਸੀਂ ਈਨ ਨਹੀਂ ਕਬੂਲਣੀ। ਅਸੀਂ ਆਪਣਾ ਫਰਜ਼ ਨਿਭਾਉਣਾ। ਜਿਸ ਦਾ ਵੀ ਕਦਮ ਕੌਮ ਦੀ ਆਜ਼ਾਦੀ ਵੱਲ ਵਧਦਾ, ਉਸ ਦਾ ਸਾਥ ਦਿਓ। ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਪਣਾ ਫਰਜ਼ ਨਿਭਾਓ। ਇਹ ਨਾ ਹੋਵੇ ਕਿ ਅੱਜ ਬਲਦੇਵ ਸਿੰਘ ਹੋਣਾਂ ਨੂੰ ਕੋਸਦੇ ਆਂ ਕਿ ਉਦੋਂ ਸਿੱਖਾਂ ਨੂੰ ਆਪਣਾ ਦੇਸ਼ ਮਿਲਦਾ ਸੀ, ਇਹ ਲਾਲਚ ਵਿੱਚ ਆ ਗਏ। ਅੱਜ ਅਸੀਂ ਇਸ ਗੱਲ ਤੇ ਆਪਣਾ ਮੂਲ ਪਛਾਣੀਏ, ਆਪਣਾ ਫਰਜ਼ ਪਛਾਣੀਏ, ਵੋਟ ਪਾ ਕੇ ਜ਼ਰੂਰ ਆਈਏ। ਕੀ ਬਣਨਾ, ਕੀ ਨਹੀਂ ਬਣਨਾ, ਉਹ ਪ੍ਰਬੰਧਕਾਂ ਨੂੰ ਪਤਾ ਹੋਊਗਾ ਜਾਂ ਅਕਾਲ ਪੁਰਖ ਨੂੰ ਪਤਾ ਹੋਊ, ਪਰ ਆਪਾਂ ਆਪਣੇ ਫਰਜ਼ ਤੋਂ ਕੁਤਾਹੀ ਨਹੀਂ ਕਰਨੀ। ਇਹੀ ਹੱਥ ਜੋੜ ਕੇ ਬੇਨਤੀ ਆ। ਗਲੈਨ ਰੌਕ ਤੋਂ ਬੱਸਾਂ ਚੱਲਣਗੀਆਂ। ਬਰਗਨ ਕਾਉਂਟੀ ਦੇ ਸਾਰੇ ਵੀਰਾਂ ਨੂੰ ਬੇਨਤੀ, ਵੀਰਾਂ, ਭੈਣਾਂ, ਬਜ਼ੁਰਗਾਂ ਨੂੰ ਬੇਨਤੀ ਆ ਕਿ ਗਲੈਨ ਰੌਕ ਤੋਂ ਬੱਸਾਂ ਚੱਲਣਗੀਆਂ ਐਤਵਾਰ ਨੂੰ, ਸੈਕਟਰੀ ਸਾਹਿਬ ਨਾਲ ਸੰਪਰਕ ਕਰੋ ਤੇ ਆਪਣੇ ਨਾਮ ਦੇਵੋ। ਇਹ ਦਾਸ ਦੀ ਆਖਰੀ ਬੇਨਤੀ ਸੀ ਅੱਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।